ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ ਕਿਚਨ ਵਿੱਚ ਯੂਜ਼ ਕੀਤੇ ਜਾਣ ਵਾਲੇ ਪੌਣਿਆਂ ਨੂੰ ਤੁਹਾਨੂੰ ਧੋ ਕੇ ਦਿਖਾਉਣੇ ਆ ਆਪਾਂ ਸੌਖੇ ਤਰੀਕੇ ਦੇ ਨਾਲ ਬਿਨਾਂ ਹੱਥ ਲਾਏ ਕਿਸ ਤਰ੍ਹਾਂ ਪੌਣੇ ਧੋ ਸਕਦੇ ਹਾਂ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹਦੇ ਲਈ ਆਪਾਂ ਨੇ ਗੈਸ ਤੇ ਔਨ ਕਰਕੇ ਆਪਣਾ ਪਾਣੀ ਰੱਖਤਾ ਗਰਮ ਹੋਣ ਦੇ ਲਈ। ਜਦੋਂ ਆਪਣਾ ਪਾਣੀ ਗਰਮ ਹੋ ਜਾਊਗਾ, ਇਹਦੇ ਵਿੱਚ ਆਪਾਂ ਦੋ ਚੀਜ਼ਾਂ ਪਾਉਣੇ ਆ। ਪਹਿਲਾਂ ਆਪਾਂ ਨੇ ਲਿਆ ਇੱਥੇ ਸੋਡਾ, ਜੋ ਕਿ ਆਪਾਂ ਕੱਪੜੇ ਧੋਣ ਦੇ ਵਿੱਚ ਵਰਤਦੇ ਹਾਂ, ਜੋ ਕੱਪੜਿਆਂ ਦੀ ਸਫਾਈ ਦੇ ਲਈ ਬਹੁਤ ਹੀ ਵਧੀਆ ਰਹਿੰਦਾ, ਜਾਂ ਖਾਸ ਕਰ ਸੂਤੀ ਕੱਪੜਿਆਂ ਵਾਸਤੇ। ਇਹਦਾ ਆਪਾਂ ਨੇ ਇੱਕ ਚਮਚ ਪਾਇਆ ਅਤੇ ਨਾਲ ਹੀ ਆਪਾਂ ਇੱਥੇ ਲਈ ਆ ਸਰਫ, ਜੋ ਕਿ ਆਮ ਆਪਾਂ ਯੂਜ਼ ਕਰਦੇ ਹਾਂ ਕੱਪੜੇ ਧੋਣ ਦੇ ਲਈ। ਤੁਸੀਂ ਇੱਥੇ ਕੋਈ ਵੀ ਸਰਫ ਲੈ ਸਕਦੇ ਹੋ। ਲਓ ਜੀ, ਹੁਣ ਜਦੋਂ ਆਪਣਾ ਪਾਣੀ ਆਪਣਾ ਗਰਮ ਹੋ ਜੂ, ਦੋਹੇ ਚੀਜ਼ਾਂ ਨੂੰ ਆਪਾਂ ਘੋਲ ਕੇ ਪਾਣੀ ਨੂੰ ਗਰਮ ਕਰ ਲਵਾਂਗੇ ਅਤੇ ਆਪਣੇ ਜਿਹੜੇ ਪੌਣੇ ਨੇ ਇਹ ਆਪਾਂ ਇਹਦੇ ਵਿੱਚ ਡੁਬੋ ਕੇ ਰੱਖਾਂਗੇ ਜਦ ਤੱਕ ਕਿ ਆਪਣਾ ਪਾਣੀ ਰਿੱਝਣ ਨਹੀਂ ਲੱਗ ਜਾਂਦਾ। ਲਓ ਜੀ, ਆਪਣਾ ਗੈਸ ਆਨ ਆ, ਆਪਾਂ ਨੇ ਪੌਣਿਆਂ ਨੂੰ ਪਾਣੀ ਦੇ ਵਿੱਚ ਡਿੱਪ ਕਰ ਦੇਣਾ ਅਤੇ ਜੇਕਰ ਪਾਣੀ ਘੱਟ ਲੱਗੇ, ਇੱਥੇ ਆਪਾਂ ਨੇ ਪਾਣੀ ਹੋਰ ਪਾ ਦਿੱਤਾ ਸੀਗਾ। ਇਸ ਤਰੀਕੇ ਨਾਲ ਆਪਾਂ ਇਹਨੂੰ 10 ਤੋਂ 20 ਮਿੰਟ ਤੱਕ ਐਵੇਂ ਰੱਖ ਦੇਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਆਪਣੇ ਪੌਣੇ ਨੇ ਜਿਹੜੇ ਸਾਫ਼ ਹੋ ਜਾਣਗੇ। ਲਓ ਜੀ, ਆਪਾਂ 10 ਮਿੰਟ ਹੁਣ ਐਵੇਂ ਐਵੇਂ ਰੱਖਤਾ, ਗੈਸ ਬੰਦ ਕਰਤਾ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਹੁਣ ਤੁਹਾਨੂੰ ਸਾਫ਼ ਪਾਣੀ ਨਾਲ ਪੌਣੇ ਧੋ ਕੇ ਦਿਖਾਉਣੇ ਆ, ਜੋ ਬਿਲਕੁਲ ਸਾਫ਼ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਗੰਦਾ ਹੋ ਗਿਆ, ਜਿਹੜੀ ਆਪਣੀ ਸਾਰੀ ਮੈਲ ਤੀ ਪੌਣਿਆਂ ਦੀ ਉਹ ਪਾਣੀ ਦੇ ਵਿੱਚ ਲਹਿ ਗਈ। ਸਾਫ਼ ਪਾਣੀ ਦੇ ਨਾਲ ਹੁਣ ਧੋਣ ਤੋਂ ਬਾਅਦ ਆਪਣੇ ਪੌਣੇ ਨੇ ਬਿਲਕੁਲ ਸਾਫ਼ ਹੋ ਗਏ ਨੇ।
ਲਓ ਜੀ, ਹੁਣ ਆਪਾਂ ਪੌਣੇ ਨਿਚੋੜ ਕੇ ਚੰਗੀ ਤਰ੍ਹਾਂ ਸੁੱਕਣੇ ਪਾ ਦੇਣੇ ਅਤੇ ਤੁਹਾਨੂੰ ਦਿਖਾਉਂਦੇ ਹਾਂ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।